ਆੜਰ ਪੱਠੀ ਨੂਚ ਮੈਂ ਮੋਰੇ ਪੱਠੀ ਐਸੋਨੇ ਮੌਜੂਦ ਆ ਜੀ ਡੇਰਾ ਬਾਬਾ ਨਾਨਕ ਦਾਣਾ ਮੰਡੀ ਵਿੱਚ ਤੁਹਾਨੂੰ ਦਿਖਾਉਨੇ ਆ ਝਲਕੀਆਂ ਹੈਲੀਕਾਪਟਰ ਜਿਹੜਾ ਵਾ ਫੌਜ ਦਾ ਉਹ ਲੋਕਾਂ ਨੂੰ ਸੁਰੱਖਿਅਤ ਕੱਢ ਕੇ ਲਿਆ ਕੇ ਤੇ ਇਥੇ ਮੰਡੀ ਵਿੱਚ ਉਤਾਰ ਰਿਹਾ ਜੀ ਆਹ ਤੁਹਾਨੂੰ ਦਿਖਾਉਨੇ ਆ ਅੱਜ ਦੀਆਂ ਲੇਟਸ ਤਸਵੀਰਾਂ ਜੀ ਹਰ ਪ੍ਰਭਾਵਤ ਡੇਰਾ ਬਾਬਾ ਨਾਨਕ ਇਹ ਵਿੱਚ ਤੁਸੀਂ ਦੇਖ ਸਕਦੇ ਜੇ ਦਾਣਾ ਮੰਡੀ ਵਿੱਚ ਇੱਕ ਆਰਮੀ ਵਾਲਿਆਂ ਦਾ ਹੈਲੀਕਾਪਟਰ ਉਤਰਿਆ ਜੋ ਕਿ ਲੋਕਾਂ ਨੂੰ ਰਾਤ ਸਮਗਰੀ ਵੰਡ ਰਹੇ ਹਨ ਦੇਖੋ ਮੋਕੇ ਦੀਆਂ ਲਾਈਵ ਤਸਵੀਰਾਂ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ ਵਿੱਚ ਪਿੰਡਾਂ ਦੇ ਵਿੱਚ ਰੈਸਕਿਊ ਕਰਕੇ ਲੋਕਾਂ ਨੂੰ ਪਾਣੀ ਦੀ ਚੋਟ ਕੱਟ ਕੇ ਆਰਮੀ ਦੇ ਜਵਾਨ ਉਹਨਾਂ ਨੂੰ ਕੱਢ ਰਹੇ ਹਨ ਆ ਦੇਖੋ ਹਰ ਪ੍ਰਭਾਵਿਤ ਪਿੰਡਾਂ ਦੇ ਵਿੱਚ ਪਾਣੀ ਚੋਂ ਕੱਢ ਕੇ ਆਰਮੀ ਦੇ ਜਵਾਨ ਲੋਕਾਂ ਨੂੰ ਲਿਆ ਰਹੇ ਹਨ ਪਾਣੀ ਦੇ ਵਿੱਚੋਂ ਲੋਕਾਂ ਨੂੰ ਕੱਢ ਕੇ ਡੇਰਾ ਬਾਬਾ ਨਾਨਕ ਦੀ ਅਨਾਜ ਮੱਟੀ ਵਿੱਚ ਛੱਡਿਆ ਗਿਆ ਹੈ ਸਲਾਮ ਹੈ ਭਾਰਤੀ ਆਰਮੀ ਨੂੰ ਮੁਸ਼ਕਲ ਹਾਲਾਤਾਂ ਵਿੱਚ ਬਾਪੀ ਲੋਕਾਂ ਦਾ ਸਾਥ ਦੇ ਰਹੇ ਐ ਦੇਖੋ ਮੌਕੇ ਤੇ ਲਾਈਵ ਤਸਵੀਰਾਂ ਅਸੀਂ ਪਹੁੰਚੇ ਹਾਂ ਇੱਥੇ ਜੇਹੜਾ ਬਾਬਾ ਨਾਨਕ ਦੀ ਅਨਾਜ ਮੰਡੀ ਹੈ ਪਾਣੀ ਵਿੱਚੋਂ ਲੋਕਾਂ ਨੂੰ ਫਸੇ ਲੋਕਾਂ ਨੂੰ ਰੈਸਕਿਊ ਕਰਕੇ ਇੱਥੇ ਜੇਹੜਾ ਬਾਬਾ ਨਾਨਕ ਦੀ ਅਨਾਜ ਮੰਡੀ ਵਿੱਚ ਛੱਡਿਆ ਗਿਆ ਹੈ ਮੌਕੇ ਦੀਆਂ ਲਾਈਵ ਤਸਵੀਰਾਂ ਦੇਖੋ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ ਨੂੰ ਹਰ ਤਰ੍ਹਾਂ ਦੇ ਹਾਲਾਤਾਂ ਨੇ ਚਾਰਮੀ ਦੇ ਜਵਾਨ ਲੋਕਾਂ ਨਾਲ ਖੜੇ ਹਨ ਸਲਾਮ ਹੈ ਭਾਰਤੀ ਆਰਮੀ ਨੂੰ ਇਹ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ ਹੈ ਦੇਖ ਸਕਦੇ ਹੋ ਤੁਸੀਂ ਲੋਕਾਂ ਨੂੰ ਦਾਸ ਪੁਕਾਰ ਕੇ ਪੁਕਾਰ ਕੇ ਦਾਣਾ ਮੰਡੀ ਵਿੱਚ ਤੇ ਉਹਨੇ ਫਿਰ ਜਾ ਰਹੇ ਹਨ ਦਿਨੋਂ ਬੋਕੇਰੀਆਂ ਲਾਈਵ ਤਸਵੀਰਾਂ ਨੂੰ